ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਵੀਡੀਓ 'ਚ। ਅੱਜ ਬਣਾਉਣ ਲੱਗੇ ਹਾਂ Chaat masala ਘਰ ਦੇ ਵਿੱਚ ਆਸਾਨ ਸੌਖੇ ਤਰੀਕੇ ਨਾਲ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਧਨੀਆ ਲਵਾਂਗੇ, ਸੁੱਕਾ ਧਨੀਆ 4 ਚਮਚ ਲੈ ਲਏ ਆਪਾਂ, ਇਹਨਾਂ ਨੂੰ ਡਰਾਈ ਰੋਸਟ ਕਰਨਾ ਹੈ। ਫਿਰ ਇਹਦੇ ਵਿੱਚ ਆਪਾਂ 3 ਕੁ ਚਮਚ ਜੀਰੇ ਦੇ ਪਾਏ ਨੇ। ਇਹ ਆਪਾਂ ਮੀਡੀਅਮ ਟੂ ਲੋ ਗੈਸ ਤੇ ਜਿਹੜੇ ਮਸਾਲੇ ਆ ਰੋਸਟ ਕਰਨੇ ਨੇ। ਤੁਸੀਂ ਧਿਆਨ ਰੱਖਣਾ ਕਿ ਮਸਾਲਾ ਆਪਣੇ ਜਲਣੇ ਨਹੀਂ ਚਾਹੀਦੇ, ਨਹੀਂ ਤਾਂ ਸਾਰਾ ਟੇਸਟ ਖਰਾਬ ਹੋ ਜਾਏਗਾ। ਇਸ ਲਈ 3-4 ਮਿੰਟ ਲੱਗਦੇ ਹਨ ਇਹਨਾਂ ਦੀ ਨਮੀ ਸੁੱਕਣ ਲਈ। ਇਹ ਆਪਾਂ ਉਦੋਂ ਤੱਕ ਪਕਾਉਣੇ ਹਨ ਜਦ ਤੱਕ ਇਹਦੇ ਵਿੱਚੋਂ ਬਹੁਤ ਪਿਆਰੀ ਜਿਹੀ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਲਗਾਤਾਰ ਹਿਲਾਉਂਦੇ ਹੋਏ ਤੁਸੀਂ ਇਹਨਾਂ ਨੂੰ ਭੁੰਨ ਲੈਣਾ ਹੈ ਕਲਰ ਚੇਂਜ ਹੋਣ ਤੱਕ ਤੇ ਪਿਆਰੀ ਪਿਆਰੀ ਸਮੈਲ ਆਉਣ ਤੱਕ। ਆਹ ਦੇਖੋ, ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਤੇ ਮਸਾਲੇ ਵੀ ਆਪਣੇ ਰੋਸਟ ਹੋਣ ਲੱਗ ਗਏ ਨੇ। ਹੁਣ ਇਸ ਟਾਈਮ ਤੇ ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾਵਾਂਗੇ 2 ਕੁ ਚਮਚ ਤੇ 1 ਚਮਚ ਆਪਾਂ ਸੌਂਫ ਪਾਵਾਂਗੇ ਤੇ 3 ਤੋਂ 4 ਆਪਾਂ ਲਾਲ ਸੁੱਕੀਆਂ ਮਿਰਚਾਂ ਪਾਵਾਂਗੇ। ਜੇਕਰ ਤੁਸੀਂ ਜ਼ਿਆਦਾ ਤਿੱਖਾ ਨਹੀਂ ਪਸੰਦ ਕਰਦੇ ਤਾਂ ਇਹ ਮਿਰਚਾਂ ਨੂੰ ਘੱਟ ਵੱਧ ਵੀ ਕਰ ਸਕਦੇ ਹੋ। ਤੇ ਇਹਨਾਂ ਨੂੰ ਵੀ ਹੁਣ ਆਪਾਂ ਡਰਾਈ ਰੋਸਟ ਕਰਨਾ ਹੈ। ਗੈਸ ਤੁਸੀਂ ਲੋ ਰੱਖਣੀ ਹੈ ਤੇ ਲਗਾਤਾਰ ਹਿਲਾਉਂਦੇ ਹੋਏ ਇਹਨਾਂ ਨੂੰ ਭੁੰਨਣਾ ਹੈ। ਧਿਆਨ ਰੱਖਣਾ ਕਿ ਮਸਾਲੇ ਆਪਣੇ ਜਲਣੇ ਨਹੀਂ ਚਾਹੀਦੇ। ਬਹੁਤ ਮਜ਼ੇਦਾਰ ਇਹ ਆਪਣਾ ਮਸਾਲਾ ਤਿਆਰ ਹੁੰਦਾ ਹੈ। ਤੁਸੀਂ ਇੱਕ ਵਾਰ ਬਣਾਓਗੇ ਤਾਂ ਵਾਰ-ਵਾਰ ਇਹਨੂੰ ਘਰ ਵਿੱਚ ਬਣਾਓਗੇ ਤੇ ਸਭ ਨੂੰ ਬਹੁਤ ਪਸੰਦ ਵੀ ਆਉਂਦਾ ਹੈ। ਆ ਦੇਖੋ, ਮਸਾਲੇ ਆਪਣੇ ਰੋਸਟ ਹੋ ਗਏ ਨੇ ਤੇ ਇਹਨਾਂ ਨੂੰ ਆਪਾਂ ਠੰਡਾ ਹੋਣ ਲਈ ਅਲੱਗ ਪਲੇਟ ਵਿੱਚ ਕਰ ਲਵਾਂਗੇ। ਫਿਰ ਆਪਾਂ ਇਹਨਾਂ ਨੂੰ ਪੀਸਣ ਲਈ ਮਿਕਸੀ ਦੇ ਜਾਰ ਵਿੱਚ ਪਾਵਾਂਗੇ ਤੇ ਇਹਦਾ ਇੱਕ ਪਾਊਡਰ ਫਾਰਮ ਇਹਨੂੰ ਕਰ ਲਵਾਂਗੇ। ਆ ਦੇਖੋ, ਮਸਾਲੇ ਆਪਣੇ ਪੀਸੇ ਗਏ ਨੇ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ 1 ਚਮਚ ਹਿੰਗ ਦਾ ਪਾਵਾਂਗੇ, ਫਿਰ 2 ਕੁ ਚਮਚ ਆਪਾਂ ਇਹਦੇ ਵਿੱਚ ਆਮਚੂਰ ਪਾਊਡਰ ਪਾ ਦੇਵਾਂਗੇ, 2 ਚਮਚ ਆਪਾਂ ਸੁੱਕਾ ਅਦਰਕ ਪਾਵਾਂਗੇ ਤੇ ਇਹ ਆਪਾਂ ਆਂਵਲੇ ਦਾ ਪਾਊਡਰ ਲਿਆ ਹੈ ਖਟਾਸ ਲਈ, ਇਹਨੂੰ ਵੀ ਇਹਦੇ ਵਿੱਚ ਪਾ ਦੇਵਾਂਗੇ। ਫਿਰ ਆਪਾਂ 2 ਕੁ ਚਮਚ ਜਿਹੜੇ ਆਪਾਂ ਸਿੰਪਲ ਨਮਕ ਲਿਆ ਹੈ ਤੇ 4 ਕੁ ਚਮਚ ਆਪਾਂ ਇਹਦੇ ਵਿੱਚ ਕਾਲਾ ਨਮਕ ਪਾ ਲਿਆ ਹੈ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆ ਦੇਖੋ, ਤੇ ਆਪਣਾ Chaat masala ਜਿਹੜਾ ਬਿਲਕੁਲ ਰੈਡੀ ਹੈ। ਤੁਸੀਂ ਇਹਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਸਟੋਰ ਕਰਕੇ ਲੰਮੇ ਸਮੇਂ ਲਈ ਰੱਖ ਸਕਦੇ ਹੋ ਤੇ ਇੱਕ ਵਾਰ ਇਹ ਰੈਸਪੀ ਜ਼ਰੂਰ ਟਰਾਈ ਕਰਨਾ, ਸਭ ਨੂੰ ਪਸੰਦ ਆਉਂਦੀ ਹੈ। ਵੀਡੀਓ ਦੇਖਣ ਲਈ ਧੰਨਵਾਦ, thank you.